ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। Very good. ਆਪਣੀਆਂ ਮੀਟਿੰਗਾਂ ਤਿੰਨ ਚਾਰ ਹੋ ਗਈਆਂ ਤੇ ਆਵਾਜ਼ ਜਿਹੜੀ ਆਈ ਆ ਪੂਰੀ ਕੜਕਦੀ ਆਈ ਆ, ਹਨਾ। ਫਿਰ ਵੀ ਮੈਂ ਦੱਸੂੰਗਾ ਤੁਹਾਨੂੰ ਕਿ ਆਪਾਂ ਜੈ ਭੀਮ ਜੈ ਭਾਰਤ ਕਿਉਂ ਕਿਹਾ ਸੀਗਾ, ਹਨਾ। ਸਾਡਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਭੀਮ ਰਾਓ ਸਾਹਿਬ ਨੇ 25 ਸਾਲ ਸੰਘਰਸ਼ ਕੀਤਾ ਤਾਂ ਨਾਲ ਆਪਣੇ ਸਾਹਿਬਜ਼ਾਦੇ ਚਾਰ ਸ਼ਹੀਦ ਹੋਏ ਉਹਨਾਂ ਦੇ 25। ਤਾਂ ਸੰਘਰਸ਼ ਕਰਨ ਤੋਂ ਬਾਅਦ 'ਚ ਉਹ ਕਾਨੂੰਨ ਮੰਤਰੀ ਬਣੇ ਤੇ ਉਹਨਾਂ ਨੇ ਸਾਡਾ ਸੰਵਿਧਾਨ ਲਿਖਿਆ। ਉਸ ਸੰਵਿਧਾਨ ਮੁਤਾਬਕ ਅਸੀਂ ਵੋਟ ਪਾ ਸਕਦੇ ਹਾਂ, ਅਸੀਂ ਪੜ੍ਹ ਸਕਦੇ ਹਾਂ, ਪਾਣੀ ਪੀ ਸਕਦੇ ਹਾਂ, ਆਪਣੀ ਮਜ਼ਦੂਰੀ ਲੈ ਸਕਦੇ ਹਾਂ, ਆਪਣਾ ਮਕਾਨ, ਆਪਣੀ ਪ੍ਰਾਪਰਟੀ ਆਪਣੇ ਨਾਮ ਕਰਾ ਸਕਦੇ ਹਾਂ, ਆਪਣੇ ਹੱਕਾਂ ਨੂੰ ਅਸੀਂ ਖੁੱਲ੍ਹ ਕੇ ਦਫ਼ਤਰਾਂ 'ਚ ਜਾ ਕੇ ਮੰਗ ਸਕਦੇ ਹਾਂ ਅਤੇ ਨੌਕਰੀਆਂ 'ਚ ਲੱਗੇ ਸਾਡੇ ਲੋਕ ਉਸ ਕਾਨੂੰਨ ਦੇ ਮੁਤਾਬਕ, ਇਲੈਕਸ਼ਨਾਂ 'ਚ ਖੜ੍ਹੇ ਉਸ ਕਾਨੂੰਨ ਦੇ ਮੁਤਾਬਕ। ਉਹ ਸੰਵਿਧਾਨ ਬਾਬਾ ਸਾਹਿਬ ਡਾਕਟਰ ਅੰਬੇਦਕਰ ਭੀਮ ਰਾਓ ਸਾਹਿਬ ਨੇ ਬਣਾਇਆ ਸੀਗਾ। ਇਸ ਲਈ ਉਹਨਾਂ ਦਾ ਨਾਅਰਾ ਜਿਹੜਾ ਹੈਗਾ, ਮੈਂ ਫਿਰ ਇੱਕ ਵਾਰੀ ਕਹਾਂਗਾ ਕਿ ਆਪਾਂ ਪੂਰੇ ਜੋਰਾਂ ਸ਼ੋਰਾਂ ਨਾਲ ਲਾਉਣਾ। ਜੈ ਭੀਮ। ਹਾਂ, ਠੀਕ ਹੈ। ਅੱਜ ਸਾਡੇ ਮਮਦੋਟ ਨਗਰ ਪਾਲਿਕਾ ਦੇ ਵਿੱਚ ਸਾਡੀ ਲੀਡਰਸ਼ਿਪ ਜਿਹੜੀ ਹੈਗੀ ਸੀਗੀ ਉਹ ਇਕੱਠੀ ਹੋਈ ਆ। ਤਾਂ ਬੜੀ ਖੁਸ਼ੀ ਵਾਲੀ ਗੱਲ ਆ ਕਿ ਅਸੀਂ 11 ਤਰੀਕ ਨੂੰ ਡੀਸੀ ਦਫ਼ਤਰ ਪ੍ਰੋਗਰਾਮ ਕੀਤਾ ਤੇ ਉੱਥੇ ਹੀ ਕਹਿ ਕੇ ਆ ਗਏ ਕਿ ਸਾਨੂੰ ਇੱਥੇ ਰਸ਼ ਜ਼ਿਆਦਾ ਸੀ, ਗੱਲ ਦੀ ਸਮਝ ਨਹੀਂ ਲੱਗੀ ਤੇ ਸਾਡੇ ਫਿਰੋਜ਼ਪੁਰ ਦੇ ਵਿੱਚ ਆ ਕੇ ਤੁਸੀਂ ਸਾਡੇ ਬਲਾਕ ਦੇ ਵਿੱਚ ਆ ਕੇ ਮਮਦੋਟ 'ਚ ਫਿਰ ਮੀਟਿੰਗ ਕਰੋ। ਸਾਡੇ ਸੀਨੀਅਰ ਆਗੂ ਦੋ ਨੇ ਨਗਰ ਪਾਲਿਕਾ ਦੇ, ਇੱਕ ਕੀ ਨਾਮ ਦੱਸਿਆ, ਰਵਿੰਦਰ ਕੌਰ ਭੈਣਾ ਵੱਡੀ ਸਾਡੀ, ਛੋਟੀ ਭੈਣ ਸਾਡੀ ਐਨ ਕਰਿਓ ਜੀ ਕੈਮਰਾ ਰਾਜਵੀਰ ਕੌਰ। ਇਹਨਾਂ ਦੇ ਥੱਲੇ ਟੀਮਾਂ ਹੋਰ ਬਣੀਆਂ, ਜਿਵੇਂ ਜਿਵੇਂ ਕੰਮ ਕਰਨ ਵਾਲੇ ਆਗੂ ਵਧਣਗੇ ਉਵੇਂ ਦੀ ਉਵੇਂ ਉਹਨਾਂ ਨੂੰ ਹੋਰ ਲੀਡਰਸ਼ਿਪ 'ਚ ਅੱਗੇ ਹੋ ਸਕਦਾ। ਇਹਨਾਂ ਨਾਲੋਂ ਜੇ ਕੋਈ ਜ਼ਿਆਦਾ ਕੰਮ ਕਰੇਗਾ ਤੇ ਆਪਾਂ ਉਹਨਾਂ ਨੂੰ ਇਹਨਾਂ ਤੋਂ ਵੱਡਾ ਅਹੁਦਾ ਦੇ ਸਕਦੇ ਹਾਂ, ਕਿਉਂਕਿ ਸਾਨੂੰ ਕੰਮ ਕਰਨ ਵਾਲੇ ਬੰਦੇ ਦੀ ਲੋੜ ਆ, ਅਹੁਦਿਆਂ ਦੀ ਲੋੜ ਨਹੀਂ ਹੈ। ਤਾਂ ਸਾਡੇ ਵਿੱਚ ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ ਕਾਲਾ ਟਿੱਬਾ ਖੜ੍ਹੇ ਹੋਏ ਆ ਅਤੇ ਜ਼ਿਆਦਾ ਦਫ਼ਤਰਾਂ ਦੇ ਵਿੱਚ ਸਾਨੂੰ ਬੁਲਾਉਣ ਕਰਕੇ ਤਾਂ ਇਸ ਏਰੀਏ ਦੇ ਵਿੱਚ ਪੂਰੀ ਧੂਮ ਪਾਈ ਹੋਈ ਆ। ਮੁਲਾਜ਼ਮ ਵੀ ਇਹਦੇ ਪਿੱਛੇ ਪਏ ਹੋਏ ਆ ਵੀ ਇਹਨੂੰ ਬਲਾਕ 'ਚ ਨਹੀਂ ਆਉਣ ਦੇਣਾ ਤੇ ਰਾਜਨੀਤਿਕ ਲੋਕ ਵੀ ਜਿਹੜੇ ਹੈਗੇ ਆ, ਸਿਆਸੀ ਲੋਕ, ਉਹ ਵੀ ਪਏ ਹੋਏ ਆ ਤੇ ਆਪਾਂ ਨੂੰ ਵੀ ਧਮਕੀਆਂ ਆ ਰਹੀਆਂ ਕਿ ਬੱਗਾ ਸਿੰਘ ਤੇਰੇ ਤੇ ਪਰਚਾ ਕੱਟਾਂਗੇ ਅਸੀਂ, ਤੇ ਇਹੋ ਜਿਹਾ ਪਰਚਾ ਕੱਟ ਕੇ ਤੈਨੂੰ ਜੇਲ੍ਹ ਭੇਜਾਂਗੇ। ਤਾਂ ਆਪਾਂ ਵੀ ਪਰਵਾਹ ਨਹੀਂ ਕੀਤੀ ਇਹਨਾਂ ਚੀਜ਼ਾਂ ਦੀ। ਇਸ ਏਰੀਏ ਦੇ ਵਿੱਚ ਕੋਈ ਨਾ ਕੋਈ ਹਾਦਸਾ ਹੋ ਸਕਦਾ, ਹਾਦਸਾ ਹੋਣ ਦੀ ਆਪਾਂ ਨੂੰ ਕੋਈ ਪਰਵਾਹ ਨਹੀਂ ਹੈ। ਤਾਂ ਮੈਂ ਬੇਨਤੀ ਕਰੂੰਗਾ ਆਪਣੇ ਚ ਬਲਾਕ ਸੈਕਟਰੀ ਕਿਰਨਦੀਪ ਕੌਰ, ਕਿਰਨਾ ਰਾਣੀ, ਇੱਧਰ ਆਓ ਜੀ। ਸਾਰਿਆਂ ਨੂੰ ਪਹਿਲਾਂ ਤਾਂ ਬੁਲਾਓ ਨਾ ਸਾਰਿਆਂ ਨੂੰ ਥੋੜਾ ਜਿਹਾ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ।
ਹਾਂ ਹਾਂ।
ਮੇਰਾ ਨਾਮ ਕਿਰਨ ਰਾਣੀ, ਬਲਾਕ ਸੈਕਟਰੀ। ਆਪਾਂ ਜਿਵੇਂ ਕਿ ਅੱਜ ਇੱਥੇ ਸਾਰੇ ਜੁੜੇ ਆ, ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਆਪਾਂ ਨੂੰ ਇਹ ਆ ਕਿ ਆਪਾਂ ਸਾਰਿਆਂ ਨੇ ਰਲ ਕੇ ਆਪਣੇ ਹੱਕਾਂ ਦੇ ਲਈ ਲੜਨਾ ਹੈ। ਆਪਾਂ ਕਦੇ ਵੀ ਇੱਕ ਜਣਾ ਕਦੇ ਵੀ ਨਹੀਂ ਕੰਮ ਕਰ ਸਕਦੇ, ਆਪਾਂ ਨੂੰ ਸਾਰਿਆਂ ਨੂੰ ਇੱਕ ਮੁੱਠ ਹੋ ਕੇ ਲੜਨਾ ਪੈਣਾ ਹੈ। ਇਹਦੇ ਹੱਕਾਂ ਲਈ ਆਪਾਂ ਨੂੰ ਬਹੁਤ ਵੱਡਾ ਜ਼ਿਆਦਾ ਯਤਨ ਕਰਨਾ ਪੈਣਾ ਹੈ, ਜਿਹਦੇ ਨਾਲ ਆਪਣੇ ਨਾਲ ਪੱਗਾ ਪ੍ਰਧਾਨ ਜੀ ਵੀ ਜੁੜੇ ਹੋਏ ਨੇ, ਨਾਲ ਹੀ ਨਾਲ ਆਪਣੇ ਸਾਰੇ ਪਿੰਡਾਂ ਦੇ ਲੋਕ ਵੀ ਆਪਾਂ ਇਕੱਠੇ ਕਰਨੇ ਨੇ। ਜੈ ਭੀਮ, ਜੈ ਭਾਰਤ।
ਆਪਣੀ ਹੁਣ ਜਿਹੜੀ ਲੀਡਰਸ਼ਿਪ ਨੇ I card ਬਣਾਇਆ, ਇੱਕ ਪਛਾਣ ਪੱਤਰ, ਉਸ ਬਾਰੇ ਕਿਰਨਾ ਬੋਲੇਗੀ, ਸਾਡੀ ਬਲਾਕ ਸੈਕਟਰੀ, ਤਾਂ ਉਹ ਮਾਨ ਸਨਮਾਨ ਨਾਲ ਜਿਹੜਾ ਹੈਗਾ ਪੁਰਾਣਾ ਜਿਹੜਾ ਪਛਾਣ ਪੱਤਰ ਦਿੱਤਾ ਜਾਊਗਾ। ਬੋਲੋ ਜੀ।
ਮਨਜੀਤ ਕੌਰ, ਜ਼ਿਲ੍ਹਾ ਪ੍ਰਧਾਨ।
ਪਿੰਡ ਕਿਹੜਾ ਜੀ?
ਕਾਲਾ ਟਿੱਬਾ।
ਸੂਟ ਵੀ ਕਾਲਾ ਜੀ।
ਨਹੀਂ, ਕਾਲਾ ਜੀ ਨਹੀਂ ਹੈਗਾ। ਪੁੱਠਾ ਜੀ।
ਆਪ ਜੋ
ਸਿੰਘ ਬਲਦੇਵ ਸਿੰਘ, ਕਾਰਜਕਾਰੀ ਮੈਂਬਰ।
ਕੌਣ ਬਣਵਾਇਆ ਹੈ?
ਮੱਖਣ ਸਿੰਘ ਆਇਆ ਜੀ? ਆਪ ਫੜੀ ਚੱਲੋ ਜਿਹੜੇ ਜਿਹੜੇ ਬੰਦੇ ਦੇ ਆ।
ਕੁਲਵੰਤ ਕੌਰ, ਵਾਈਫ ਆਫ ਬਲਕਾਰ ਸਿੰਘ, ਕਾਰਜਕਾਰੀ ਮੈਂਬਰ।
ਆਇਆ ਜੀ? ਨਹੀਂ ਆਇਆ। ਆ ਲਓ।
ਬਲਵਿੰਦਰ ਸਿੰਘ, ਕਾਰਜਕਾਰੀ ਮੈਂਬਰ। ਹਮੀਦਾ ਜੋਗਿੰਦਰ, ਕਾਰਜਕਾਰੀ ਮੈਂਬਰ।
ਆਓ ਜੀ। ਹਾਂ, ਸਾਡੀ ਵੱਡੀ ਭੈਣ ਇੱਕ ਤਾਂ ਪਹੁੰਚੀ ਹੈ ਨਾ।
ਮਨਜੀਤ ਕੌਰ, ਵਾਈਫ ਆਫ ਨਿਰਮਲ ਸਿੰਘ, ਕਾਰਜਕਾਰੀ ਮੈਂਬਰ। ਰੀਨਾ, ਵਾਈਫ ਆਫ ਗੋਵਿੰਦਾ, ਕਾਰਜਕਾਰੀ ਮੈਂਬਰ।
ਰੀਨਾ।
ਆਏ ਆ?
ਬਲਵਿੰਦਰ ਕੌਰ, ਵਾਈਫ ਆਫ ਤਰਸੇਮ ਸਿੰਘ, ਕਾਰਜਕਾਰੀ ਮੈਂਬਰ। ਜਗੀਰ ਕੌਰ, ਵਾਈਫ ਆਫ ਕਰਤਾਰ ਸਿੰਘ, ਕਾਰਜਕਾਰੀ ਮੈਂਬਰ।
ਆਏ ਆ?
ਨਾਲ ਹੋ ਜਾ, ਨਾਲ।
ਆਓ ਜੀ। ਦੋ ਬਣ ਕੇ ਆ ਗਿਆ। ਅੱਛਾ, ਪਹਿਲਾਂ ਬਣਿਆ ਸੀ। ਆ ਫੜੋ ਪ੍ਰਧਾਨ।
ਹਾਂਜੀ।
ਮਨਪ੍ਰੀਤ ਕੌਰ, ਪ੍ਰਭਜੋਤ ਸਿੰਘ।
ਆ ਤਾਂ ਉਸ ਕੁੜੀ ਦਾ ਆ ਤੁਸੀਂ ਫੜੋ।
ਰਜਨੀ ਬਾਲਾ, ਵਾਈਫ ਆਫ ਗੱਬਰ, ਕਾਰਜਕਾਰੀ ਮੈਂਬਰ।
ਇਹ ਹੋਰ ਲੱਗ, ਇਹਨੂੰ ਲੱਗ ਰੱਖੋ। ਪਿੱਛੇ। ਹਾਂ, ਆ ਤੁਸੀਂ ਉਹ ਕੁੜੀ ਦਾ ਵੱਖਰਾ ਕਰਿਆ ਜੀ।
ਮਹਿੰਦਰ ਅੰਗਰੇਜ਼ ਸਿੰਘ, ਕਾਰਜਕਾਰੀ ਮੈਂਬਰ।
ਆ ਲਓ। ਲਗਭਗ ਡਬਲ। ਅੱਛਾ ਰਾਜੇ, ਐਨੂੰ ਧਿਆਨ ਕਰਿਓ ਕਿ ਆਪਾਂ 28 ਤਰੀਕ ਨੂੰ 8 ਵਜੇ ਤੁਹਾਨੂੰ ਬੱਸ ਮਿਲ ਜੇਗੀ ਤੇ ਜੈਤੋ ਜਾਣਾ ਹੈ। ਇੱਕ ਇਨਸਾਫ ਦੀ ਮੰਗ ਆ। ਸਾਡਾ ਇੱਕ ਲੀਡਰਸ਼ਿਪ ਆਗੂ ਸੀਗਾ, ਤਾਂ ਉਹਦੇ ਨਾਲ ਸਰਕਾਰ ਨੇ ਧੱਕਾ ਕੀਤਾ ਹੈ ਨਾ। ਤੇ ਕਿਸੇ ਨੂੰ ਆਵਾਜ਼ ਨਹੀਂ ਦਵਾਉਣੀ ਤੇ ਕਿਸੇ ਨੂੰ ਆਪਾਂ ਕਹਿਣਾ ਨਹੀਂ ਹੈ, I card ਕੋਲੇ ਹੋਵੇ। ਜੇ ਕਿਸੇ ਕੋਲੇ ਗੁੰਜਾਇਸ਼ ਹੈਗੀ ਹੈ ਤੇ ਉਹ ਆਪਣੀ ਪਾਰਟੀ ਦੀ ਵਰਦੀ ਹੈਗੀ, ਉਹ ਵਰਦੀ ਵੀ ਬਣਾ ਸਕਦਾ, ਟਾਈਮ ਹੈਗਾ, ਹੈ ਨਾ? ਚਲੋ ਕੋਈ ਗੱਲ ਨਹੀਂ, ਅੱਗੇ ਪਿੱਛੇ ਬਣਾ ਲਓ। ਤਾਂ ਆਪਾਂ ਸਾਰਿਆਂ ਨੇ ਅੱਜ ਦੀ ਮੀਟਿੰਗ ਦੇ ਵਿੱਚ ਇੱਕ ਫੈਸਲਾ ਇਹ ਲਿਆ ਕਿ ਵੇਖੋ, ਤੁਹਾਡੇ ਇਸ ਏਰੀਏ ਦੇ ਵਿੱਚ ਮਕਾਨਾਂ ਦਾ ਬਹੁਤ ਘਪਲਾਬਾਜ਼ੀ ਹੈਗਾ, ਹੈ ਨਾ? ਮਕਾਨਾਂ ਦਾ ਉਸ ਮਕਾਨਾਂ ਲਈ ਆਪਾਂ ਲੈਟਰਾਂ ਲਾ ਦਿੱਤੀਆਂ ਤੇ ਅੱਗੇ ਪੈਰਵਾਈ ਕਰਨੀ ਆ।
ਉਹ ਗੱਲ ਕਰਨ ਲੱਗੇ ਨੇ, ਗੱਲ ਸੁਣੋ ਧਿਆਨ ਨਾਲ ਸੁਣੋ।
ਜਿੰਨਾ ਚਿਰ ਉਹ ਰਿਕਮੈਂਡ ਹੋ ਕੇ ਕਿਸੇ ਅਫਸਰ ਦੇ ਖਾਤੇ 'ਚ ਨਹੀਂ ਪੈਂਦੀ, ਤਾਂ ਓਨਾ ਚਿਰ ਆਪਾਂ ਚੁੱਪ ਕਰਕੇ ਬੈਠੇ ਆ। 28 ਤਰੀਕ ਤੋਂ ਬਾਅਦ 'ਚ ਆਪਾਂ ਉਹ ਰਿਕਾਰਡ ਕਟਾਵਾਂਗੇ ਕਿ ਭਾਈ ਜਿਹੜੇ ਮਕਾਨਾਂ ਦੀ ਗਰਾਂਡ ਹੇਰਾਫੇਰੀ ਕਰਦੇ ਆ, ਚਾਹੇ ਦਵਾਉਣ ਵਾਲੇ ਕਿਹੜੇ ਬੰਦੇ ਹੈਗੇ ਆ, ਉਹਨਾਂ ਨਾਲ ਤਾਲਮੇਲ ਕਰਕੇ ਇੱਕ ਦੋ ਆਪਾਂ ਬੇਨਤੀਆਂ ਕਰਾਂਗੇ।
ਠੀਕ ਹੈ ਜੀ।
ਅੱਛਾ, ਇੱਕ ਦੋ ਬੇਨਤੀਆਂ ਕਰਾਂਗੇ ਵੀ ਭਾਈ ਸਾਡੇ ਨਾਲ ਕੋਈ ਵੱਡਾ ਅਫਸਰ ਆ ਜਾਵੇ ਤੇ ਸਾਡੇ ਘਰਾਂ ਦੀ ਚੈਕਿੰਗ ਕਰ ਲੇ।
ਚੈਕਿੰਗ ਕਰੇ।
ਅਸੀਂ ਨਹੀਂ ਕਹਿੰਦੇ ਮੈਨੂੰ ਦੇ ਦਿਓ, ਜੇ ਮੇਰਾ ਹੱਕ ਬਣਦਾ ਮੈਨੂੰ ਦੇ ਦਿਓ, ਜੇ ਕਿਸੇ ਹੋਰ ਦਾ ਹੱਕ ਬਣਦਾ। ਜਦੋਂ ਤੁਸੀਂ ਘਰਾਂ 'ਚ ਜਾ ਕੇ ਇਹ ਕੰਮ ਕਰਾਓਗੇ ਤੇ ਲੋਕਾਂ ਦੇ ਵਿੱਚ ਬਹੁਤ ਤੁਹਾਡੇ ਤੇ ਪਿਆਰ ਹੋ ਜਾਏਗਾ। ਇਹ ਉੱਠਦਿਆਂ ਨਾਲ ਇਹ ਪਾਰਟੀ ਦੇ ਲੀਡਰ ਜਿਹੜੇ ਹੈਗੇ ਆ, ਉਹ ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਦੂਜੇ ਪਿੰਡਾਂ ਦੇ ਹੈਗੇ ਆ, ਕਿਉਂਕਿ ਪਹਿਲੋਂ ਸਾਨੂੰ ਇੱਕ ਲਿਖਤੀ ਦੇਣਾ ਪੈਂਦਾ ਕਿ ਸਾਡੇ ਪਿੰਡਾਂ 'ਚ ਆਹ ਸਮੱਸਿਆ ਹੈਗੀ ਆ, ਕਿਉਂਕਿ ਹੁਣ ਸਰਵੇ ਚੱਲਦਾ ਪਿਆ ਮਕਾਨਾਂ ਦਾ, ਪਿੰਡਾਂ ਵਾਲਿਆਂ ਤੋਂ ਵੀ ਐਪਲੀਕੇਸ਼ਨਾਂ ਦਵਾਉਣੀਆਂ ਹੈ। ਤਾਂ ਜਦੋਂ ਤੁਸੀਂ ਐਪਲੀਕੇਸ਼ਨਾਂ ਦਵਾ ਦਿਓਗੇ ਤਾਂ ਉਸ ਤੋਂ ਬਾਅਦ ਆਪਾਂ ਇੱਕ ਦੋ ਬੇਨਤੀਆਂ ਕਰਨੀਆਂ। ਫਿਰ ਬੇਨਤੀਆਂ ਕਰਨ ਦਾ ਆਪਣਾ ਤਰੀਕਾ ਵੱਖਰਾ ਹੀ ਹੈਗਾ, ਉਹ ਵੀ ਆਪਾਂ ਜਲਦੀ ਸ਼ੁਰੂ ਕਰਦੇ ਹਾਂ, ਹੈ ਨਾ? ਤਾਂ ਇਹ ਸਮਝ ਆਈ ਆ। ਦੂਸਰਾ ਹੈ ਕਿ ਇੱਕ ਆਪਾਂ ਰੈਲੀ ਕਰਨੀ ਆ ਚੰਡੀਗੜ੍ਹ, ਠੀਕ ਆ? ਸਰਦਾਰ ਭਗਤ ਸਿੰਘ ਦੀ ਸਮਾਧ ਤੋਂ ਰਵਾਨਗੀ ਕਰਾਂਗੇ, ਸਾਈਕਲ ਰੈਲੀ ਕਰਾਂਗੇ। ਸਾਈਕਲ ਇਕੱਲੇ ਮਮਦੋਟ ਨੂੰ ਨਹੀਂ ਹੈ, ਜਿੱਥੇ ਜਿੱਥੇ ਵਰਕਰ ਮੇਰੀ ਵੀਡੀਓ ਸੁਣਦੇ ਆ, ਸਾਰਿਆਂ ਨੂੰ ਬੇਨਤੀ ਆ ਕਿ ਹੁਣ ਸਾਈਕਲਾਂ ਕੋਠੇ ਤੇ ਰੱਖੀਆਂ ਹੋਈਆਂ ਹੈ ਨਾ, ਰੰਗ ਉਹਨਾਂ ਦਾ ਹੋਵੇ ਚ ਨਾ ਕੋਈ ਡਰ ਨਹੀਂ ਹੈ। ਔਰ ਕੁਆੜੀਏ ਕੋਲੋਂ ਚੱਕੇ ਲੈ ਲਓ ਤੇ ਟਾਇਰ ਪਵਾ ਲਓ, ਚੰਡੀਗੜ੍ਹ ਦਾ ਗੇੜਾ ਲਾਉਣਾ। ਜਿਹੜਾ ਬੰਦਾ ਘਰ ਚੋਂ ਸਾਈਕਲ ਲੈ ਕੇ ਤੁਰਦਾ ਸਿੰਗਲ, ਤਾਂ ਉਹਨਾਂ ਦਾ ਖਾਣ ਪੀਣ ਦਾ ਅਰੇਂਜਮੈਂਟ, ਰਹਿਣ ਦਾ ਅਰੇਂਜਮੈਂਟ ਆਪਾਂ ਉੱਥੇ ਕਰਦੇ ਜਾਵਾਂਗੇ ਰਾਸਤੇ 'ਚ, ਉਹਦੀ ਤੁਹਾਨੂੰ ਕੋਈ ਫਿਕਰ ਨਹੀਂ ਹੈ। ਜੇ ਕੋਈ ਘਰੋਂ ਇੱਥੋਂ ਡਬਲ ਤੁਰਦਾ, ਉਹ ਮੇਰੇ ਆਗੂ ਨੋਟ ਕਰਨਗੇ, ਆਗੂ ਮੇਰੇ ਨੋਟ ਕਰਨਗੇ ਵੀ ਇਸ ਘਰ ਦੇ ਵਿੱਚੋਂ ਦੋ ਜੀ ਤੁਰੇ ਆ। ਤਾਂ ਲੁਧਿਆਣੇ ਦੇ ਵਿੱਚ ਇੱਕ ਲੀਡਰਸ਼ਿਪ ਆਪਣੀ ਜਿਹੜੀ ਹੈਗੀ ਆ, ਬਹੁਤ ਨੀਡ ਹੈਗੀ ਆ। ਉਹ ਕਹਿੰਦੇ ਆ ਵੀ ਜੇ ਇੱਥੋਂ ਕਿਸੇ ਨੂੰ ਪ੍ਰੋਬਲਮ ਆਉਂਦੀ ਆ ਤੇ ਇੱਕ ਨਵੀਂ ਸਾਈਕਲ ਏਜੰਸੀ ਚੋਂ ਲੈ ਕੇ ਦਿਆਂਗੇ, ਤੇ ਭਾਵੇਂ ਮੈਨੂੰ 100 ਸਾਈਕਲ ਦੇਣੀ ਪਵੇ, 100 ਸਾਈਕਲ ਦਾ ਉਹ ਖਰਚਾ ਕਰਨ ਲਈ ਤਿਆਰ ਨੇ। ਤਾਂ ਉਹ ਸਾਈਕਲ ਲੁਧਿਆਣਿਓਂ ਲੈਣਗੇ ਤੇ ਚੰਡੀਗੜ੍ਹ ਤੱਕ ਜਾਣਗੇ, ਤੇ ਫਿਰ ਉਹ ਵਾਰਸੀ ਕਿਤੇ ਜਮ੍ਹਾਂ ਨਹੀਂ ਕਰਾਉਣਗੇ, ਉਹ ਮਾਲਕ ਬਣ ਕੇ ਘਰੇ ਲੈ ਕੇ ਆਊਗਾ। ਤਾਂ ਤਿਆਰੀ ਕਰੋ, ਨਾਲੇ ਤਾਂ ਹੱਕਾਂ ਦੀ ਲੜਾਈ ਹੋਊਗੀ, ਨਾਲੇ ਇਹ ਸਾਰਿਆਂ ਨੂੰ ਬੇਨਤੀ ਆ। ਤਾਂ ਤੁਸੀਂ ਬੋਲਣਾ ਜੀ ਕੁਛ ਬੋਲੋ, ਤੁਹਾਡੀ ਹਾਜ਼ਰੀ ਬੜੀ ਵਧੀਆ ਲੱਗਦੀ ਹੈ। ਆਈਓ ਇੱਧਰ ਆਓ।
ਮੈਂ ਧੜਕਣ ਦੀ ਆਵਾਜ਼ ਜਾਂਦੀ।
ਕਿੱਥੇ ਧੜਕਣ ਵੱਜ ਜਾਂਦੀ ਹੈ? ਉਸ ਤੋਂ ਬਾਅਦ ਤੁਸੀਂ ਵੀ ਬੋਲਿਓ ਜੀ। ਮੈਂ ਦੱਸਾਂ ਕਿਵੇਂ ਬੋਲਾਂ? ਆਖੋ ਬੱਚਾ ਊੜਾ।
ਐੜਾ।
ਮੈਂ ਊੜਾ ਕਿਹਾ।
ਮੈਂ ਤੇ ਐੜਾ ਬੋਲਦਾ।
ਬੋਲੋ ਬੋਲੋ ਤੁਸੀਂ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਰਾਜਵਿੰਦਰ ਕੌਰ ਹੈ। ਮੈਂ ਪਿੰਡ ਸਾਹਣਕੇ ਦੀ ਰਹਿਣ ਵਾਲੀ ਆ, ਜੋ ਕਿ ਅਸੀਂ ਨਗਰ ਪਾਲਿਕਾ ਵਿੱਚ ਰਹਿੰਦੇ ਆ। ਤੇ ਅਸੀਂ ਅੱਜ ਮੀਟਿੰਗ ਕਰਾਈ ਸੀ ਪ੍ਰਧਾਨ ਬੱਗਾ ਜੀ ਨੂੰ ਬੁਲਾ ਕੇ। ਸਾਡੀ ਮੀਟਿੰਗ ਬਹੁਤ ਵਧੀਆ ਰਹੀ ਹੈ। ਜੋ ਸਾਨੂੰ ਜਾਣਕਾਰੀ ਚਾਹੀਦੀ ਸੀ, ਉਹ ਸਾਨੂੰ ਅੱਜ ਮਿਲੀ ਹੈ। ਜੋ ਅਸੀਂ ਵੱਖ-ਵੱਖ ਥਾਵਾਂ ਤੇ ਧਰਨੇ ਲਾਣੇ ਨੇ, ਜਾਣਾ ਹੈ, ਰੈਲੀ ਤੇ ਜਾਣਾ ਹੈ, ਉਸ ਬਾਰੇ ਸਾਨੂੰ ਜਾਣਕਾਰੀ ਦਿੱਤੀ ਹੈ। ਇਸ ਲਈ ਅਸੀਂ ਪ੍ਰਧਾਨ ਬੱਗਾ ਜੀ ਦਾ ਧੰਨਵਾਦ ਕਰਦੇ ਹਾਂ।
ਜੈ ਭੀਮ।
ਮੇਰੀ ਵੱਡੀ ਭੈਣ ਵੀ ਬੋਲੇਗੀ, ਰਾਜਵਿੰਦਰ ਕੌਰ।
ਜੈ ਭੀਮ, ਜੈ ਭਾਰਤ। ਮੈਂ ਰਵਿੰਦਰ ਕੌਰ ਮਮਦੋਟ ਦੇ ਰਹਿਣ ਵਾਲੀ ਹਾਂ, ਕਿਉਂਕਿ ਅਸੀਂ ਰੈਲੀ ਤੇ ਜਾਣਾ ਹੈ। ਅਸੀਂ ਆਪਦੀ ਮੀਟਿੰਗ ਰੱਖੀ ਹੋਈ ਸੀ, ਅਸੀਂ ਰੈਲੀ ਜਾਣਾ ਹੈ। ਰੈਲੀ ਦਾ ਕਰਕੇ ਅਸੀਂ ਮੀਟਿੰਗ ਰੱਖੀ ਸੀਗੀ। ਸਾਨੂੰ ਕਿ ਸਾਡੇ ਆਪਦੇ ਹੱਕ ਨਹੀਂ ਮਿਲ ਰਹੇ। ਅਸੀਂ ਹੱਕਾਂ ਬਾਰੇ ਆਪਦਾ ਬੋਲਦੇ ਹਾਂ ਵੀ ਸਾਨੂੰ ਹੱਕ ਚਾਹੀਦੇ ਨੇ। ਨਾ ਤਾਂ ਸਾਡਾ ਦੂਜਾ ਸਾਨੂੰ ਮਨਰੇਗਾ ਦਾ ਕੰਮ ਮਿਲ ਰਿਹਾ ਹੈ, ਨਾ ਸਾਨੂੰ ਕੋਈ ਮਕਾਨਾਂ ਦਾ ਕੋਈ ਪਤਾ ਲੱਗ ਰਿਹਾ ਵੀ ਸਾਡੇ ਮਕਾਨ ਕਿਸੇ ਦੇ ਆਉਂਦੇ ਨੇ, ਕਿਸੇ ਦੇ ਨਹੀਂ ਆਉਂਦੇ। ਵੱਡਿਆਂ ਲੋਕਾਂ ਦੇ ਆ ਜਾਂਦੇ ਨੇ, ਸਾਡੇ ਗਰੀਬਾਂ ਦੇ ਮਕਾਨ ਨਹੀਂ ਆਉਂਦੇ। ਸਾਡੇ ਕਈ ਗਰੀਬ ਭਰਾ ਨੇ ਜਿਹੜੇ ਨਾ ਮਕਾਨਾਂ ਤੋਂ ਵਾਂਝੇ ਨੇ, ਉਹਨਾਂ ਦੇ ਵਿਚਾਰਿਆਂ ਦੇ ਛੱਤਾਂ ਵੀ ਬਹੁਤ ਡਿੱਗਣ ਵਾਲੀਆਂ ਨੇ, ਉਹਨਾਂ ਦੇ ਛੱਤਾਂ ਵੀ ਨਹੀਂ ਮਿਲ ਰਹੀਆਂ ਉਹਨਾਂ ਦੇ ਉੱਤੋਂ ਹੈਂਗਾ ਪਾਉਣ ਨੂੰ। ਜੈ ਭੀਮ, ਜੈ ਭਾਰਤ।
ਕੀ ਨਾਮ ਹੈ ਰਾਜੇ ਤੁਹਾਡਾ?
ਬੋਲੋ ਰੇਖਾ ਰਾਣੀ।
ਬੋਲ ਬੋਲ।
ਜੈ ਭੀਮ, ਜੈ ਭਾਰਤ। ਸਾਡੇ ਮਮਦੋਟ ਦੇ ਵਿੱਚ ਮੀਟਿੰਗ ਹੋਈ ਅੱਜ। ਅੰਕਲ ਜੀ ਆਏ ਆ, ਬੱਗਾ ਸਿੰਘ ਜੀ, ਉਹਨਾਂ ਦੇ ਨਾਲ ਅਸੀਂ ਖੜੇ ਹੋਏ ਹਾਂ ਸਭ ਲੋਕ। ਇਸ ਕਰਕੇ ਜਿਹੜਾ ਕਮਰਿਆਂ ਦੀ ਗੱਲਬਾਤ ਹੈ, ਇਹ ਕਮਰੇ ਸਾਡੇ ਕਈ ਲੋਕਾਂ ਦੇ ਤਾਂ ਪੈਸੇ ਪਏ ਹੀ ਨਹੀਂ ਹੋਏ, ਰੁਕੇ ਹੋਏ ਆ ਪੈਸੇ। ਇਹ ਪੈਸੇ ਸਾਡੇ ਪੈ ਨਹੀਂ ਰਹੇ। ਜੈ ਭੀਮ, ਜੈ ਭਾਰਤ।
ਕੋਈ ਜੈਂਟਸ ਚੋਂ ਬੋਲਣਾ ਚਾਹੁੰਦਾ ਬਾਪੂ ਜੀ? ਕੋਈ ਵੇਖ ਲਓ। ਆ ਰਾਜੇ, ਤੂੰ ਵੀ ਆ ਜਾ। ਹਾਜ਼ਰੀ ਤੁਸੀਂ ਬੋਲੋਗੇ ਬਾਪੂ ਜੀ? ਇੱਕ ਮਿੰਟ ਚ ਬੋਲਣਾ, ਬੋਲੋ, ਇੱਕ ਮਿੰਟ ਚ ਬੋਲ ਦਿਓ। ਹਾਂਜੀ, ਤੁਸੀਂ ਬੋਲਣਾ। ਹਾਂ, ਨਾ ਤੇ ਇੱਧਰ ਨੂੰ ਹੋ ਜਾਓ ਨਾ।
ਆਂਟੀ, ਇੱਧਰ ਨੂੰ ਮਾੜਾ ਗਾਇਬ।
ਰਾਜੇ, ਨੂੰ ਕਹੋ ਇੱਧਰ ਹੋ ਜਾਓ। ਹਾਂਜੀ, ਬੋਲੋ।
ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਅਸੀਂ ਮੀਟਿੰਗ ਕਰ ਰਹੇ ਸੀ ਤੇ ਅਸੀਂ ਮੰਗ ਮੰਗੀ ਸੀ ਮੀਟਿੰਗ ਦੀ ਬਰੋ ਬਰੀ ਵੀ ਇਹ ਪ੍ਰਧਾਨ ਨਹੀਂ ਕਰਦੇ ਸੀ, ਆਂਹਦੇ ਨਹੀਂ ਕਰਨੀ, ਤੇ ਅਸੀਂ ਆਖਿਆ ਤਾਂ ਕਰਨੀ ਚਾਹੀਦੀ ਏ। ਸਾਨੂੰ ਸਮਝ ਚ ਨਹੀਂ ਆਇਆ, ਸਾਰਾ ਘਰੇ ਪਹੁੰਚੇ ਆ ਤੇ ਸਾਨੂੰ ਨਹੀਂ ਸਮਝ ਆਈ, ਤੇ ਸਾਡੇ ਨਾਲ ਸਾਡੇ ਸਾਰੇ ਸਮਝ ਆਉਣੀ ਚਾਹੀਦੀ। ਹੁਣ ਸਮਝ ਆਈ ਜਾਂਦੇ ਨੇ ਠੀਕ ਠਾਕ ਤੇ ਭੈਣਾਂ ਭਰਾ ਸਾਰੇ ਮਗਰ ਸਾਰੇ ਸਾਥੀ ਸਾਡੇ ਨੇ, ਠੀਕ ਹੈ। ਤੇ ਵੀ ਸਾਨੂੰ ਵੀ ਜੈ ਭੀਮ, ਜੈ ਭਾਰਤ।
ਸਾਥੀਓ, ਸਾਰੇ ਮੈਨੂੰ ਪਤਾ ਕੀ ਕਹਿੰਦੇ ਆ ਕਿ ਪ੍ਰਧਾਨ ਜੀ, ਤੁਸੀਂ ਔਰਤਾਂ ਨੂੰ ਜ਼ਿਆਦਾ ਟਾਈਮ ਦਿੰਦੇ ਹੋ। ਬਾਪੂ ਜੀ, ਆਪਣੀ ਹੁਣ ਗੱਲ ਹੁੰਦੀ ਪਈ ਹੈ। ਹੁਣ ਆਪਾਂ ਸਾਰੇ ਬੰਦਿਆਂ ਨੂੰ ਕਿਹਾ ਵੀ ਭਾਈ ਤੁਸੀਂ ਕੁਛ ਆਪਣੀ ਗੱਲ ਕਰਨੀ, ਨਹੀਂ ਕਰਦੇ, ਔਰ ਬੀਬੀਆਂ ਦਾ ਵੋਟ ਬੈਂਕ ਜ਼ਿਆਦਾ ਹੋ ਗਿਆ ਹੈ ਨਾ। ਹੁਣ ਵੇਖੋ ਕਿ ਜਿਹੜੇ ਬੰਦੇ ਬੋਲਦੇ ਆ ਅੱਗੇ ਤਾਂ ਉਹੀ ਆਣਗੇ ਨਾ, ਉਹੀ ਆਣਗੇ ਨਾ। ਤਾਂ ਮੈਂ ਕਹਾਂਗਾ ਨਾ, ਮੈਂ ਵੀ ਬੰਦਾ ਵਾਂ, ਮੇਰੀ ਵੀ ਇੱਕ ਖਾਮੋਸ਼ੀ ਆ ਤੇ ਬੀਬੀਆਂ ਅੱਗੇ ਜ਼ਿਆਦਾ ਬੋਲਣਗੇ, ਤਾਂ ਧਿਆਨ ਕਰਿਓ।
ਲਾਓ ਬੰਦਿਆਂ ਨੂੰ, ਸ਼ਰਮ ਨਾ ਕਰਨਾ।
ਸਾਥੀਓ, ਬੇਨਤੀ ਆ ਹੱਥ ਜੋੜ ਕੇ ਸਾਰੇ ਵਰਕਰਾਂ ਨੂੰ ਕਿ ਜਦੋਂ ਮੀਟਿੰਗ 'ਚ ਆਉਣਾ, ਆਪਦੇ ਜਿਹੜੇ ਪਿੰਡ ਦੀ ਸਮੱਸਿਆ ਹੈਗੀ ਆ, ਉਹ ਸਮੱਸਿਆ ਨੂੰ ਦਿਮਾਗ ਵਿੱਚ ਰੱਖਣਾ ਕਿ ਮੈਂ ਜਾ ਕੇ ਆਨਲਾਈਨ ਪ੍ਰਧਾਨ ਦੇ ਨਾਲ ਖੜ੍ਹ ਕੇ ਗੱਲ ਕਰਨੀ ਆ। ਤਾਂ ਉਹ ਜੈਂਟਸ ਦੀ ਵੀ ਹੋਣੀ ਚਾਹੀਦੀ ਹੈ ਤੇ ਲੇਡੀਜ਼ ਦੀ ਵੀ ਹੋਣੀ ਚਾਹੀਦੀ ਹੈ। ਵੋਟ ਬੈਂਕ ਬਰਾਬਰ ਦਾ ਹੋਣਾ ਚਾਹੀਦਾ। ਕੱਲ੍ਹ ਨੂੰ ਦਿਹਾਤੀ ਏਰੀਏ 'ਚ ਕੋਈ ਸੀਟ ਦੀ ਚਾਹਵਾਨ ਹੁੰਦਾ ਤਾਂ ਉੱਥੇ ਫਿਰ ਮੇਰੇ ਤੇ ਇਹ ਨਾ ਕਿਹਾ ਜੇ ਕਿ ਭਾਈ ਸਾਹਿਬ, ਤੁਸੀਂ ਔਰਤਾਂ ਨੂੰ ਖੜ੍ਹਾ ਕਰ ਦਿੱਤਾ ਦਿਹਾਤੀ ਏਰੀਏ 'ਚ। ਉੱਥੇ ਵੋਟ ਬੈਂਕ ਜਿਹੜਾ ਬੰਦਾ ਸਾਡਾ ਕੰਮ ਕਰਨ ਵਾਲਾ, ਜਿਹਦੇ ਮਨ 'ਚ ਇੱਛਾ ਹੈ, ਉਹ ਬੋਲ ਸਕਦਾ, ਉਹ ਹੀ ਖੜੂਗਾ। ਤਾਂ ਬੋਲਣਾ ਚਾਹੁੰਦੇ ਹੋ? ਹਾਂ, ਤਾਂ ਮੈਂ ਆ ਵੇਖੋ, ਜੋਸ਼ ਆਇਆ ਬਾਈ ਨੂੰ, ਤਾਂ ਥੋੜ੍ਹਾ ਕਰ ਲਓ।
ਚਲੋ, ਮੈਂ ਬੇਨਤੀ ਕਰੂੰਗਾ ਕਿ ਤੁਸੀਂ ਥੋੜਾ ਜਿਹਾ ਬੋਲੋ ਜੀ। ਬਸ ਹੋ ਗਈ, ਐਂਡ ਹੋ ਗਿਆ।
ਨਹੀਂ, ਉਧਰ ਤਾਂ ਨਹੀਂ, ਮਕਾਨਾਂ ਬਾਰੇ ਮੈਂ ਪਾਈ ਹੋਈ ਹੈ, ਦਰਖਾਸਤ ਦਿੱਤੀ ਹੋਈ ਹੈ।
ਜੈ ਭੀਮ। ਸਤਿਕਾਰਯੋਗ ਸਾਡੇ
ਚੁੱਪ ਉਹਨੂੰ ਪਰਾਂ।
ਮਮਦੋਟ ਖਾੜ ਰਹਿਣ ਵਾਲੇ ਅਸੀਂ ਹਾਂ, ਪਿੰਡ ਸਾਣਕਿਆਂ। ਜੋ ਸਾਡੇ ਮੁਸ਼ਕਲਾਂ ਆਉਂਦੀਆਂ ਨੇ, ਸਾਡੀ ਕੋਈ ਸੁਣਾਈ ਨਹੀਂ ਹੁੰਦੀ। ਅਸੀਂ ਜੋ ਕਿਸੇ ਕੋਲ ਜਾਈਦਾ, ਉਹ ਕਹਿੰਦੇ ਨੇ ਉਹਦੇ ਕੋਲ ਜਾਓ, ਉਹਦੇ ਕੋਲ ਜਾਓ। ਨਾ ਸਾਨੂੰ ਕੋਈ ਪੁੱਛ ਪੜਤਾਲ ਹੁੰਦੀ ਏ, ਨਾ ਸਾਡਾ ਕੋਈ ਬਾਂਹ ਫੜਨ ਵਾਲਾ, ਮੋਢੇ ਨਾਲ ਮੋਢਾ ਜੋੜਨ ਵਾਲਾ ਬਹਿ ਗਿਆ ਸੀ। ਹੁਣ ਸਰਦਾਰ ਬੱਗਾ ਸਿੰਘ ਜੀ ਸਾਡੇ ਨਾਲ ਸਾਥੀ ਜੁੜਿਆ ਹੈ, ਜੋ ਸਾਡੀ ਸਾਥ ਦੇ ਰਹੇ ਨੇ, ਜੋ ਵੀ ਸਾਨੂੰ ਕੀਤਾ ਜਾਵੇ ਤੇ ਸਾਡੀ ਬੇਨਤੀਆਂ ਕਬੂਲ ਕੀਤੀਆਂ ਜਾਣ। ਜੈ ਭੀਮ।
ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਲੈ ਲੈਂਦੇ ਆ। ਠੀਕ ਹੈ ਸਾਥੀਓ, ਗੱਲ ਹੋ ਗਈ। ਇੱਕ ਮਿੰਟ ਦੇ ਵਿੱਚ ਮੈਂ ਗੱਲ ਖਤਮ ਕਰਨੀ ਹੈ, ਲਾਸਟ ਬੰਦ ਕਰਾਂਗਾ।
ਜਿਹੜੀ ਮੰਗ ਮੰਗੀ ਉਹ ਆਪਾਂ ਗੱਲ ਕਰੀ ਤਾਂ ਨਹੀਂ।
ਰਾਜੇ, ਰਾਜੇ, ਹੁਣ ਅਸੀਂ ਜਾਣਾ, ਸਾਨੂੰ ਛੇਤੀ ਆ ਜਾਂਦਿਆਂ।
ਕਿੰਨਾ ਤੁਹਾਨੂੰ ਸਮਝਾਈਦਾ ਪਹਿਲਾਂ, ਆਪਾਂ ਕਾਹਦੇ ਵਾਸਤੇ ਮੰਗਾਈ ਦਾ ਮੀਟਿੰਗ, ਕਾਹਦੇ ਵਾਸਤੇ, ਗੱਲ ਸੁਣਨ ਵਾਸਤੇ ਕਰਾਈ ਦਾ, ਆਪਾਂ ਫੇਰ ਵੀ ਉੱਥੇ ਆਪ
ਇੱਕ ਤੁਹਾਡੇ ਗਿਆਨ ਦੀ ਗੱਲ ਦੱਸਣੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਭੈਣ ਜੀ, ਵੱਡੀ ਭੈਣ ਐਨ।
ਆਓ ਆਂਟੀ ਜੀ, ਚੁੱਪ ਕਰ ਜਾ, ਗੱਲ ਸੁਣ।
ਆਪਾਂ ਜਦੋਂ ਗੁੱਸੇ 'ਚ ਕਿਸੇ ਨੂੰ ਬੋਲਦੇ ਆ ਨਾ, ਤੇ ਬੋਲ ਕੇ ਕੀ ਕਹਿੰਦੇ ਆ? ਫਲਾਣਾ ਸਿੰਘ, ਤੈਨੂੰ ਗੋਲੀ ਮਾਰ ਦੇਣੀ ਆ, ਕਹਿੰਦੇ ਆ। ਹੁਣ ਗੋਲੀ ਜੇ ਸਿਸਟਮ ਨੂੰ ਪਾ ਕੇ ਮਾਰਾਂਗੇ ਤੇ ਬੰਦਾ ਮਾਰ ਦਿੰਦੀ ਆ, ਤੇ ਜੇ ਸਿਸਟਮ ਤੋਂ ਬਾਹਰ ਆ ਗੋਲੀ ਚਲਾਵਾਂਗੇ ਤੇ ਕੁਛ ਨਹੀਂ ਕਰਦਾ। ਸੱਚ ਆ ਵੀ? ਹੁਣ ਸਿਸਟਮ ਬਣਿਆ ਹੋਇਆ, ਧਿਆਨ ਰੱਖਿਓ ਕਿ ਹਰ ਇੱਕ ਚੀਜ਼ ਦਾ ਸਿਸਟਮ ਆ। ਆਪਾਂ ਮੰਜੇ ਤੇ ਸੌਂਦੇ ਆ, ਮੰਜੇ ਦਾ ਵੀ ਸਿਸਟਮ ਆ। ਚਾਰ ਪਾਵੇ ਤੇ ਚਾਰ ਬਾਹੀਆਂ ਹੁੰਦੀਆਂ, ਹੈ ਨਾ? ਚਾਲੂ ਆ ਕੈਮਰਾ, ਬੰਦ ਕਰ ਦਿਓ। ਸਿਸਟਮ ਹੁੰਦਾ ਹੈ ਨਾ। ਇਸੇ ਤਰ੍ਹਾਂ ਤੁਹਾਡਾ ਲੋਕਤੰਤਰ ਚਲਾਉਣਾ, ਲੋਕਤੰਤਰ ਚਲਾਉਣਾ, ਲੋਕਤੰਤਰ ਦੇ ਨੂੰ ਧਿਆਨ ਕਰਿਓ, ਕੀ ਕੀ ਗੱਲਾਂ ਆਉਂਦੀਆਂ, ਧਿਆਨ ਕਰਿਓ। ਲੋਕਤੰਤਰ ਦੇ ਵਿੱਚ ਤੁਹਾਡਾ।